ਦੇਖ ਰਹੇ ਹੋ ਕਿ ਲਾਡੋਵਾਲ ਟੂਲ ਟੈਕਸ ਦੀਆਂ ਸਿੱਧੀਆਂ ਤਸਵੀਰਾਂ, ਜਿੱਥੇ ਕਿ ਕਿਸਾਨ ਤੇ ਡਰਾਈਵਰ ਵੀਰਾਂ ਨੇ ਇਕੱਠੇ ਹੋ ਕੇ ਟੂਲ ਟੈਕਸ ਦੇ ਉੱਤੇ ਜਿੰਦਾ ਲਾ ਦਿੱਤਾ ਵਾ। ਟੂਲ ਟੈਕਸ ਦੇ ਉੱਤੇ ਜਿੰਦਾ ਨਹੀਂ ਲੱਗਿਆ ਤਾਂ ਪੱਲੀਆਂ ਹੀ ਟੂਲ ਟੈਕਸ ਦੇ ਉੱਤੇ ਚਿਣ ਦਿੱਤੀਆਂ। ਦੇਖ ਸਕਦੇ ਹੋ ਕਿ ਤੁਸੀਂ ਪੂਰੇ ਇਕੱਠ ਦੇ ਵਿੱਚ ਕਿ ਟੂਲ ਟੈਕਸ ਦੇ ਤਸਵੀਰਾਂ ਤੁਹਾਡੇ ਨਾਲ ਸਿੱਧੀਆਂ ਸਾਂਝੀਆਂ ਕਰ ਰਹੇ ਹਾਂਗੇ। ਦੇਖ ਸਕਦੇ ਹੋ ਕਿ ਤੁਸੀਂ ਸਿੱਧਾ ਕਿ ਜਿੰਦਾ ਲਾ ਦਿੱਤਾ ਵਾਗਾ, ਜਿੰਦਾ ਨਹੀਂ ਲੱਗਿਆ ਤੇ ਪੱਲੀ ਲਾ ਕੇ ਆਪਦਾ ਝੰਡਾ ਝੁਲਾ ਦਿੱਤਾ ਵਾਗਾ। ਝੰਡਾ ਝੁਲਾਉਣ ਇਹ ਤਸਵੀਰਾਂ।
ਵੀਰ ਸਾਡੇ NRI ਵੀਰ ਵਿਦੇਸ਼ਾਂ 'ਚ ਵਸਦੇ ਆ, ਉਹਨਾਂ ਦੀਆਂ ਜੇਬਾਂ ਤੇ ਡਾਕਾ ਮਾਰਨ ਲਈ ਇਸ ਟੋਲ ਦਾ ਰੇਟ ਇੰਨਾ ਜ਼ਿਆਦਾ ਰੱਖਿਆ ਗਿਆ ਕਿ ਜੇ ਕੋਈ ਆਮ ਬੰਦਾ ਫਿਲੌਰ ਤੋਂ ਜਿਹਨੂੰ ਲੁਧਿਆਣੇ ਜਾਣਾ, ਕਿਉਂਕਿ ਲੁਧਿਆਣਾ ਹਸਪੀਟਲਾਂ ਦਾ ਹੱਬ ਹੈ, ਵੱਡੇ ਵੱਡੇ ਹਸਪਤਾਲਾਂ ਦਾ ਕੇਂਦਰ ਹੈ, ਵਪਾਰਕ ਕੇਂਦਰ ਹੈ ਲੁਧਿਆਣਾ। ਉਹ ਆਮ ਗੱਡੀ ਵਾਲਾ ਸਧਾਰਨ ਵੀਰ ਜਦੋਂ ਇਸ ਟੋਲ ਤੋਂ ਜੇਬ ਕਟਾ ਕੇ ਅੱਗੇ ਜਾਂਦਾ ਤੇ ਕਈਆਂ ਕੋਲ ਪੈਟਰੋਲ ਤੇ ਡੀਜ਼ਲ ਪਾਉਣ ਨੂੰ ਪੈਸੇ ਨਹੀਂ ਬਚਦੇ। ਹਜ਼ਾਰਾਂ ਟਰੱਕ, ਹਜ਼ਾਰਾਂ ਬੱਸਾਂ, ਹਜ਼ਾਰਾਂ ਗੱਡੀਆਂ ਕਿ ਜਿਹਦੀ ਇੱਕ ਦਿਨ ਦੀ 1.25 ਕਰੋੜ ਆਪਾਂ ਕੱਢਦੇ ਆ ਤੇ ਲਗਭਗ 500 ਕਰੋੜ ਰੁਪਈਆ ਸਾਲ ਦਾ ਬਣਦਾ। ਕਿੰਨੇ ਦਹਾਕੇ ਇਸ ਟੋਲ ਨੂੰ ਚੱਲਦੇ ਨੂੰ ਹੋ ਗਿਆ? ਮੇਰਾ ਖਿਆਲ ਕੈਲਕੂਲੇਟਰਾਂ ਦੀਆਂ ਸਿਫਰਾਂ ਮੁੱਕ ਜਾਣਗੀਆਂ ਜੇ ਜਿੰਨੀ ਕੁ ਰਕਮ ਇਸ ਟੋਲ ਨੇ ਲੁੱਟ ਲਈ ਹੈ। ਰੋਡ ਦੇ ਉੱਤੇ ਕਿੰਨੇ ਪੈਸੇ ਲਾਏ ਆ, ਉਹ ਜਦੋਂ ਆਪਾਂ ਦਿੱਲੀ ਨੂੰ ਜਾਂਦੇ ਆ, ਸਾਰੇ ਰੋਡਾਂ ਦੇ ਉੱਤੇ ਜਦੋਂ ਆਪਾਂ ਫਲਾਈਓਵਰ ਦੇ ਉੱਤੋਂ ਟੱਪਦੇ ਆ ਕਿ ਪੱਖੀਆਂ ਟੱਪਦੇ ਆ, ਸਾਰੇ ਪੁਲਾਂ ਦੀ ਹਾਲਤ ਖਸਤਾ, ਰੋਡ ਦੀ ਹਾਲਤ ਖਸਤਾ, ਕਿਤੇ ਕੋਈ ਐਂਬੂਲੈਂਸ ਨਹੀਂ, ਕੋਈ ਰੋਡ ਦੇ ਉੱਤੇ ਐਕਸੀਡੈਂਟ ਹੋ ਜਾਵੇ, ਕਿਸੇ ਵੀਰ ਦੀ ਟਰਾਲੀ ਖਰਾਬ ਹੋ ਜਾਵੇ, ਉਹਨੂੰ ਟੋ ਕਰਨ ਲਈ ਕੋਈ ਗੱਡੀ ਨਹੀਂ। ਜਿੰਨੀ ਇਹ ਲੁੱਟ ਦਾ ਮਾਲ ਹੈ, ਉਹਨੂੰ ਸਾਰੇ ਖਾਣ ਲਈ ਇਕੱਠੇ ਆ। ਮੇਰੇ ਤੋਂ ਪਹਿਲਾਂ ਇੱਕ ਵੀਰ ਬੋਲਦਾ ਸੀ ਕਿ ਫਲਾਨਾ ਜਿੱਤਿਆ ਵੋਟਾਂ 'ਚ, ਸਾਡੇ ਮੋਰਚੇ ਤੇ ਉਹ ਨਹੀਂ ਆਇਆ। ਵੀਰੋ, ਇੱਕ ਗੱਲ ਤੁਹਾਨੂੰ ਕਲੀਅਰ ਕਰ ਦੇਣੀ ਚਾਹੁੰਦੇ ਆ ਕਿ ਜਿੰਨਾ ਲੁੱਟ ਦਾ ਮਾਲ ਆ, ਉਹਨੂੰ ਛਕਣ ਲਈ ਹਿੱਸਾ ਪਾ ਕੇ ਸਾਰੀਆਂ ਪਾਰਟੀਆਂ, ਸਾਰੀਆਂ ਰਾਜਨੀਤਿਕ ਘਰਾਣੇ ਸਾਰੇ ਇਕੱਠੇ ਨੇ, ਸਿਰਫ ਆਪਣੇ ਲੋਕਾਂ ਦੀ ਛਿੱਲ ਲਾਹੁਣ ਲਈ ਇਹ ਸਾਨੂੰ ਮੂਰਖ ਬਣਾਇਆ ਜਾ ਰਿਹਾ। ਦੂਜੀ ਬੇਨਤੀ ਆ, ਤੁਹਾਨੂੰ ਵਧਾਈ ਆ ਸਮੁੱਚੀਆਂ ਟਰਾਂਸਪੋਰਟ ਯੂਨੀਅਨ ਨੇ, ਚਾਹੇ ਟਰੱਕ ਯੂਨੀਅਨ ਆ, ਚਾਹੇ ਬੱਸਾਂ ਵਾਲੇ ਟਰਾਂਸਪੋਰਟਰ ਵੀਰ ਆ, ਪੰਜਾਬ ਦੀਆਂ ਸਮੁੱਚੀਆਂ ਟੈਕਸੀ ਯੂਨੀਅਨਾਂ, ਉਹ ਵੀਰੋ ਇੱਕ ਗੱਲ ਸਪਸ਼ਟ ਕਰ ਦੇਣੀ ਚਾਹੁੰਦੇ ਆ, ਬੇਸ਼ੱਕ ਕਿਸਾਨੀ ਕੋਲ ਇੱਕ ਸਕਿੰਟ ਦਾ ਸਮਾਂ ਨਹੀਂ, ਜੂਨ ਦਾ ਮਹੀਨਾ ਚੱਲਦਾ, ਝੋਨੇ ਦਾ ਸੀਜ਼ਨ ਪੀਕ ਤੇ ਚੱਲਦਾ, ਲੇਕਿਨ ਅਸੀਂ ਇਹ ਮਹਿਸੂਸ ਕੀਤਾ ਸੀ ਜਦੋਂ ਟੋਲ ਪਲਾਜ਼ਾ ਫ੍ਰੀ ਕਰਨ ਦੀ ਗੱਲ ਮੀਟਿੰਗ ਹੋਈ ਸੀ, ਅਸੀਂ ਇਹ ਕਿਤੇ ਨਾ ਕਿਤੇ ਮਹਿਸੂਸ ਕਰਦੇ ਸੀ ਕਿ ਜਿਹੜਾ ਪਿਛਲਾ ਅੰਦੋਲਨ ਆ, ਚਾਹੇ ਉਹਦੇ 'ਚ ਸਾਡੇ ਟੈਕਸੀਆਂ ਵਾਲੇ ਵੀਰ ਆ, ਚਾਹੇ ਟਰਾਂਸਪੋਰਟਰ ਵੀਰ ਆ, ਟਰੱਕ ਐਸੋਸੀਏਸ਼ਨ ਆ, ਜਿੰਨੀਆਂ ਵੀ ਆ, ਸਭ ਨੇ ਦਿੱਲੀ ਵਾਲੇ ਅੰਦੋਲਨ ਦਾ ਇੱਕ ਦੂਜੇ ਨਾਲੋਂ ਵੱਧ ਕੇ ਸਾਥ ਦਿੱਤਾ। ਉਹਨਾਂ ਸਾਰਿਆਂ ਦੀ ਲੁੱਟ ਨੂੰ ਦੂਰ ਕਰਨ ਲਈ ਝੋਨੇ ਦਾ ਸੀਜ਼ਨ ਚੱਲਦਾ ਹੋਣ ਦੇ ਬਾਵਜੂਦ ਵੀ ਮੈਂ ਇਸ ਮੰਚ ਤੋਂ ਵਧਾਈ ਦੇਣਾ ਚਾਹੁੰਦਾ ਸਾਡੇ ਵੀਰ ਦਿਲਬਾਗ Singh g ਗਿੱਲ, ਸਾਡਾ ਵੀਰ ਇੰਦਰਵੀਰ ਸਿੰਘ ਕਾਦੀਆਂ, ਭਾਰਤੀ ਕਿਸਾਨ ਯੂਨੀਅਨ ਦੁਆਬਾ, ਕਿਸਾਨ ਮਜ਼ਦੂਰ ਯੂਨੀਅਨ, ਇਹਨਾਂ ਰਲ ਕੇ ਉਪਰਾਲਾ ਕੀਤਾ ਕਿ ਤੁਸੀਂ ਇਹਨਾਂ ਦੇ ਕਦਮ ਤੇ ਅੱਜ ਮੋਹਰ ਲਾਈ ਹੈ, ਹਜ਼ਾਰਾਂ ਦੀ ਗਿਣਤੀ 'ਚ ਤੁਸੀਂ ਪਹੁੰਚੇ ਹੋ। ਜਿਹੜਾ ਲੋਕਾਂ ਦਾ ਏਕਾ, ਉਹ ਵੱਡੇ ਵੱਡੇ ਜਿਹੜੇ ਦੁਸ਼ਮਣ ਆ, ਵੱਡੀ ਵੱਡੀਆਂ ਤਾਕਤਾਂ ਨੂੰ ਆਪਾਂ ਮਾਤ ਦੇਣ ਦੀ ਸਮਰੱਥਾ ਰੱਖਦੇ ਆ। ਜੇ ਦਿੱਲੀ ਦਾ ਅੰਦੋਲਨ ਮੋਦੀ ਦੀਆਂ ਗੋਡੜੀਆਂ ਲਾਹੁਣ ਲਈ ਆਪਾਂ ਕਾਮਯਾਬ ਹੋਏ ਆ, ਉਹਦੇ 'ਚ ਤੁਹਾਡਾ ਸਭ ਦਾ ਯੋਗਦਾਨ ਹੈ, ਚਾਹੇ ਸਮਾਜ ਦਾ ਕੋਈ ਦੁਕਾਨਦਾਰ ਵਰਗ ਆ, ਮਜ਼ਦੂਰ ਆ, ਮੁਲਾਜ਼ਮ ਆ, ਵਿਦਿਆਰਥੀ ਆ। ਤੇ ਵੀਰੋ, ਇੱਕ ਗੱਲ ਇਸ ਮੰਚ ਤੋਂ ਐਲਾਨ ਕਰ ਦੇਣੇ ਚਾਹੁੰਦੇ ਆ, ਜੇ ਸਮਾਜ ਦੇ ਸਾਰੇ ਵਰਗ ਸਰਕਾਰ ਦੀ ਲੁੱਟ ਨੂੰ ਰੋਕਣ ਦਾ ਤਹੱਈਆ ਕਰ ਦੇਣ, ਤੇ ਲੁੱਟ ਰੋਕਣ ਨੂੰ ਕੋਈ ਦੂਰ ਨਹੀਂ ਲੱਗਦੀ। ਕੱਲੀ ਟੋਲ ਪਲਾਜ਼ਿਆਂ ਦੀ ਲੁੱਟ ਨਹੀਂ, ਕਚਹਿਰੀਆਂ 'ਚ ਲੁੱਟ ਹੋ ਰਹੀ, ਕਿਸੇ ਨੇ ਰਜਿਸਟਰੀ ਕਰਾਉਣੀ, ਸਮਾਜ ਦੇ ਸਾਰੇ ਵਰਗਾਂ 'ਚ ਫੈਲੀ ਕਰਪਸ਼ਨ ਨੂੰ ਦੂਰ ਕਰਨਾ, ਸਾਰਾ ਸਮਾਜ ਇਕਮੁੱਠ ਹੋ ਜਾਓ, ਚਾਹੇ ਟੈਕਸੀਆਂ ਵਾਲੇ ਵੀਰ ਆ, ਚਾਹੇ ਟਰਾਂਸਪੋਰਟਰ ਆ, ਚਾਹੇ ਸਾਡੇ ਟਰੱਕਾਂ ਵਾਲੇ ਵੀਰ ਆ, ਜਾਂ ਬੱਸਾਂ ਵਾਲੇ ਆ, ਇਹਨੂੰ ਆਪਾਂ ਲੁੱਟ ਨੂੰ ਰੋਕਣ 'ਚ ਕਾਮਯਾਬ ਹੋ ਜਾਵਾਂਗੇ। ਜਿਹੜਾ ਲੋਕਾਂ ਦਾ ਸੰਘਰਸ਼ ਹੁੰਦਾ, ਜਦੋਂ ਸ਼ੰਭੂ ਤੇ ਖਨੌਰੀ ਦੇ ਮੋਰਚੇ ਲੱਗੇ ਆ, ਕੁਝ ਬੰਦਿਆਂ ਨੇ ਇਹ ਕੁਐਸਚਨ ਉਠਾਏ ਜੀ ਸਾਰੀਆਂ ਜਥੇਬੰਦੀਆਂ ਇਕੱਠੀਆਂ ਨਹੀਂ, ਇਹਦਾ ਫਾਇਦਾ ਕੀ ਹੋਣਾ? ਵੀਰੋ, ਉਸ ਅੰਦੋਲਨ ਨੇ ਜਿਹੜਾ ਮੋਦੀ ਦਾ ਹਾਥੀ ਭੂਤਰਿਆ, ਉਹਨੂੰ ਪੂਛੋਂ ਫੜ ਕੇ ਰੋਕ ਦਿੱਤਾ। ਭਾਰਤੀ ਜਨਤਾ ਪਾਰਟੀ ਮੂਧੇ ਮੂੰਹ ਡਿੱਗੀ ਆ, ਪੰਜਾਬ 'ਚ ਕੋਈ ਸੀਟ ਨਹੀਂ, ਹਰਿਆਣੇ 'ਚ ਅੱਧੀਆਂ ਖਤਮ, ਯੂਪੀ 'ਚ ਦੋ ਹਿੱਸੇ ਖਤਮ ਤੇ ਰਾਜਸਥਾਨ 'ਚ ਅੱਧੀਆਂ ਖਤਮ। ਉਹ ਸ਼ੰਭੂ ਤੇ ਖਨੌਰੀ ਮੋਰਚੇ ਦੀ ਬਦੌਲਤ ਮੋਦੀ ਸਰਕਾਰ ਦਾ ਸਪਸ਼ਟ ਬਹੁਮਤ ਕੇਂਦਰ ਦੀ ਪਾਰਲੀਮੈਂਟ ਵਿੱਚ ਨਹੀਂ ਆ ਸਕਿਆ। ਜੇ ਸਮਾਜ ਦੇ ਸਾਰੇ ਵਰਗ ਇਹਨਾਂ ਅੰਦੋਲਨਾਂ ਦੇ ਨਾਲ ਜੁੜ ਜਾਣ, ਕਿਸੇ ਸਰਕਾਰ ਦੀ ਹਿੰਮਤ ਨਹੀਂ ਪਏਗੀ ਲੋਕਾਂ ਨੂੰ ਲੁੱਟਣ ਦੀ, ਲੋਕਾਂ ਤੇ ਅਤਿਆਚਾਰ ਕਰਨ ਦੀ ਜਾਂ ਲੋਕਾਂ ਦੇ ਖੀਸੇ ਲੁੱਟਣ ਦੀ। ਇੱਕ ਹੋਰ ਬੇਨਤੀ ਹੈ, ਇਸ ਮੰਚ ਤੋਂ ਮੈਂ ਬਹੁਤਾ ਸਮਾਂ ਨਹੀਂ ਲੈਣਾ ਚਾਹੁੰਦਾ। ਸਾਰੇ ਸਾਡੇ ਸਾਥੀਆਂ ਨੂੰ ਪਤਾ ਹੈ ਕਿ ਜਦੋਂ ਪਿਛਲਾ ਕਿਸਾਨ ਅੰਦੋਲਨ ਹੋਇਆ ਸੀ, ਉਹਦੇ 'ਚ ਹਰਿਆਣੇ ਨੇ ਵੱਡੀ ਭੂਮਿਕਾ ਅਦਾ ਕੀਤੀ ਸੀ। ਉਹ ਹਰਿਆਣੇ ਦੇ ਅੰਦੋਲਨ ਦੀ ਭੂਮਿਕਾ ਔਰ ਮਾਰਚ ਦੇ ਵਿੱਚ ਲਗਭਗ 28 ਮਾਰਚ ਤੋਂ ਕਿਸਾਨ ਅੰਦੋਲਨ ਦਾ ਸਾਡਾ ਵੀਰ ਛੋਟਾ ਯੋਧਾ ਨਵਦੀਪ ਝਲਵੇੜਾ, ਜਿਹੜਾ ਹਰਿਆਣੇ ਨੂੰ ਬਿਲੋਂਗ ਕਰਦਾ, ਅੰਬਾਲੇ ਦੇ ਕੋਲ ਉਹਦਾ ਪਿੰਡ ਹੈ, ਉਹਨੂੰ ਹਰਿਆਣਾ ਸਰਕਾਰ ਨੇ ਪੰਜਾਬ ਦੀ ਮੋਹਾਲੀ ਏਅਰਪੋਰਟ ਤੋਂ ਗ੍ਰਿਫਤਾਰ ਕੀਤਾ ਹੋਇਆ। ਪੰਜਾਬ ਸਰਕਾਰ ਉਹਦੀ ਗ੍ਰਿਫਤਾਰੀ ਨਹੀਂ ਰੋਕ ਸਕੀ। ਹਰਿਆਣਾ ਸਰਕਾਰ ਧੱਕੇ ਨਾਲ ਉਸ ਵੀਰ ਨੂੰ ਚੱਕ ਕੇ ਆਪਣੀ ਜੇਲ੍ਹ 'ਚ ਸੁੱਟ ਕੇ, ਤੁਸੀਂ ਸਾਰਿਆਂ ਨੇ ਵੀਡੀਓ ਦੇਖੀਆਂ, ਉਹਦੇ ਤੇ ਅਣਮਨੁੱਖੀ ਤਸ਼ੱਦਦ, ਥਰਡ ਡਿਗਰੀ ਦਾ ਟਾਰਚਰ ਨਵਦੀਪ ਝਲਵੇੜਾ ਤੇ ਕਰਕੇ ਉਹਦਾ ਮਨੋਬਲ ਤੋੜਨ ਦਾ ਯਤਨ ਤੇ ਕੋਝਾ ਯਤਨ ਹਰਿਆਣਾ ਸਰਕਾਰ ਕਰ ਰਹੀ ਹੈ। ਉਹਦੀ ਰਿਹਾਈ ਲਈ ਔਰ ਉਹਦੇ ਤੇ ਕੀਤੇ ਅਤਿਆਚਾਰਾਂ ਦਾ ਜਵਾਬ ਲੈਣ ਲਈ ਹਰਿਆਣਾ ਸਰਕਾਰ ਪਾਸੋਂ 17 ਜੁਲਾਈ ਨੂੰ ਸਮੁੱਚੀਆਂ ਕਿਸਾਨ ਜਥੇਬੰਦੀਆਂ ਸ਼ੰਭੂ ਤੇ ਖਨੌਰੀ ਮੋਰਚੇ ਦੀਆਂ, ਉਹਨਾਂ ਦੀ ਅਗਵਾਈ 'ਚ 17 ਤਰੀਕ ਨੂੰ ਅੰਬਾਲੇ ਐਸਪੀ ਦਫ਼ਤਰ ਦੇ ਮੂਹਰੇ ਧਰਨਾ ਲੱਗੂਗਾ। ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਇਨਸਾਫ ਦੀ ਆਵਾਜ਼ ਦੇ ਵਿੱਚ ਹਿੱਸਾ ਜ਼ਰੂਰ ਬਣਿਓ। ਇੱਥੋਂ ਰਾਏ ਸਾਹਿਬ ਦੱਸ ਦੇਣਗੇ, ਮੇਰੇ ਤੋਂ ਬਾਅਦ ਇਸੇ ਹੀ ਟੋਲ ਪਲਾਜ਼ੇ ਤੋਂ ਅਸੀਂ ਕਾਫਲਾ ਲੈ ਕੇ ਚੱਲਾਂਗੇ 17 ਜੁਲਾਈ ਨੂੰ, ਤੇ ਉਹਦੇ 'ਚ ਬਣਦਾ ਯੋਗਦਾਨ ਤੁਸੀਂ ਜ਼ਰੂਰ ਪਾਇਓ। ਆਪਾਂ ਉਹ ਵੀਰ ਦੀ ਰਿਹਾਈ ਵੀ ਕਰਾਉਣੀ ਹੈ ਔਰ ਜਿੰਨਾ ਉਹਦੇ ਤੇ ਤਸ਼ੱਦਦ ਹੋਇਆ, ਉਹਦਾ ਸਰਕਾਰ ਤੋਂ ਜਵਾਬ ਲੈਣਾ। ਗੂੰਗੇ ਬਣਨ ਦਾ ਸਮਾਂ ਨਹੀਂ, ਪੰਜਾਬ ਤੋਂ ਬੁਲੰਦ ਆਵਾਜ਼ ਕਰਾਂਗੇ। ਕੱਲਾ ਹਰਿਆਣਾ ਨਹੀਂ, ਅਸੀਂ ਸਾਰੇ ਹੀ ਉਹਦੀ ਪਿੱਠ ਤੇ ਖੜੇ ਆ। ਸੋ ਜਿੰਨੇ ਵੀਰ ਤੁਸੀਂ ਅੱਜ ਆਏ ਹੋ, ਸਾਰਿਆਂ ਨੂੰ ਬੇਨਤੀ।
ਹੈ ਕਿ 17 ਤਰੀਕ ਦੇ ਅੰਦੋਲਨ 'ਚ ਵੀ ਨਾਲ ਚੱਲਿਓ, ਉੱਥੇ ਵੀ ਵੱਡੀ ਆਵਾਜ਼ ਪੰਜਾਬ ਤੋਂ ਜਾਣੀ ਚਾਹੀਦੀ ਆ। ਸਾਰਿਆਂ ਤੁਸੀਂ ਜਾਣਦੇ ਹੋ ਤੇ ਭੁੱਲਾਂ ਚੁੱਕਾਂ ਦੀ ਖਿਮਾ। ਸਮਾਂ ਬਹੁਤ ਥੋੜਾ, ਮੇਰੇ ਤੋਂ ਬਾਅਦ ਹੋਰ ਬੁਲਾਰਿਆਂ ਨੇ ਬੋਲਣਾ। ਅੱਜ ਤੁਸੀਂ ਵੱਡੀ ਗਿਣਤੀ 'ਚ ਆਏ ਹੋ, ਸਾਰਿਆਂ ਦਾ ਧੰਨਵਾਦ। ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿੱਥੇ ਮੋਰਚਾ ਲੱਗਦਾ, ਸ਼ੰਭੂ ਤੇ ਖਨੌਰੀ ਮੋਰਚਾ ਚੱਲਦਾ, ਸਾਰੀ ਸੰਗਤ ਨੂੰ ਬੇਨਤੀ ਆ, ਜਿੰਨੇ ਤੁਸੀਂ ਵੀਰ ਆ ਆਪਣੇ ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ, ਉਹ ਮੋਰਚੇ ਕਿਸੇ ਇੱਕ ਜਥੇਬੰਦੀ ਲਈ ਨਹੀਂ, ਕਿਸੇ ਇੱਕ ਕਿਸਾਨ ਜਥੇਬੰਦੀ ਲਈ ਨਹੀਂ, ਸਮੁੱਚੀ ਜਨਤਾ ਦੀ ਭਲਾਈ ਲਈ ਲਾਏ ਹੋਏ ਆ ਤੇ ਮੋਦੀ ਸਰਕਾਰ ਨੂੰ ਨੱਕ ਦਾ ਚਣੇ ਚਬਾਉਣ ਲਈ ਉਹਨਾਂ ਮੋਰਚਿਆਂ ਦਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਉਡੀਕ ਕਰਕੇ, ਪੂਰੀ ਉਡੀਕ ਕਰਕੇ ਅੱਜ ਇਹਨੂੰ ਬੰਦ ਕੀਤਾ ਵਾ। ਇਹਨੂੰ ਬੰਦ ਕੀਤਾ, ਪੂਰੀ ਉਡੀਕ ਕਰਕੇ ਬੰਦ ਕੀਤਾ, ਕੋਈ ਆਇਆ ਨਹੀਂ ਇੱਥੇ।
ਤੇ ਹੁਣ ਕੀ ਫੈਸਲਾ ਕੀਤਾ ਗਿਆ? ਅੱਜ ਪੱਲੀ ਲਾਈ ਗਈ ਆ, ਕੋਈ ਆਇਆ?
ਇਹਨੂੰ ਤਾਲਾ ਲਾਉਣਾ ਸੀਗਾ, ਇਹਦੇ ਦਰਵਾਜ਼ੇ ਨਹੀਂ ਹੈਗੇ, ਇਸ ਕਰਕੇ ਪੱਲੀ ਬੰਨ੍ਹਤੀ ਆ। ਤੇ ਜਿੱਦਣ ਕੋਈ ਆਊਗਾ NHA ਦਾ ਅਧਿਕਾਰੀ, ਜਥੇਬੰਦੀਆਂ ਨਾਲ ਮੀਟਿੰਗ ਕਰੂਗਾ, ਮੀਟਿੰਗ ਕਰਨ ਤੋਂ ਬਾਅਦ ਚ ਸਾਡੇ ਰੇਟ ਘੱਟ ਕਰੂਗਾ, ਫਿਰ ਇਹ ਚਲਾ ਲੈਣਾ।
ਤੇ ਹੁਣ ਧਰਨਾ ਜਾਰੀ ਰਹੂਗਾ ਤੁਹਾਡਾ ਕਿ ਧਰਨਾ ਚੱਕਿਆ ਜਾਊਗਾ?
ਨਹੀਂ, ਧਰਨਾ ਅਸੀਂ ਚੱਕ ਲੈਣਾ, ਧਰਨੇ ਦੀ ਗੱਲ ਨਹੀਂ।
ਤੇ ਨਹੀਂ ਫਿਰ ਇੱਥੇ ਜਿਹੜੇ ਟੋਲ ਲੱਗੂਗਾ ਲੋਕਾਂ ਨੂੰ ਕਿ ਟੋਲ ਨਹੀਂ ਲੱਗੂਗਾ?
ਨਾ, ਟੋਲ ਫ੍ਰੀ ਰਹੂਗਾ ਜੀ, ਟੋਲ ਕਿਉਂ ਲੱਗੂਗਾ?
ਤੁਹਾਡੀ ਕਿਹਦੇ ਨਾਲ ਮੀਟਿੰਗ ਹੋਈ ਇਸ ਨਾਲ?
ਸਾਡੀ ਪ੍ਰਸ਼ਾਸਨ ਨਾਲ, ਜਿਹੜਾ ਲੋਕਲ ਪ੍ਰਸ਼ਾਸਨ, SDM, SSP ਸਾਰੇ ਰਾਤ ਆਏ ਸੀ, ਉਹਨਾਂ ਨਾਲ ਮੀਟਿੰਗ ਹੋਈ ਸੀ ਸਾਡੀ ਭਈ ਅਸੀਂ ਇਹਨੂੰ ਬੰਦ ਕਰ ਦਾਂਗੇ, ਪਰ ਇਹਦਾ ਟੋਲ ਨਹੀਂ ਲੱਗੂਗਾ। ਟੋਲ ਜੇ ਟੋਲ ਚਲਾਉਣਗੇ ਤਾਂ ਅਸੀਂ ਫਿਰ ਉੱਥੇ ਇਹਨਾਂ ਦਫ਼ਤਰ ਨੂੰ ਤਾਲਾ ਮਾਰਾਂਗੇ, ਫਿਰ ਪੱਕੀਆਂ ਤਾਰਾਂ ਤੂਰਾਂ ਕੱਢ ਦਾਂਗੇ।
ਕੋਈ ਟਾਈਮ ਸਮਾਂ ਦਿੱਤਾ ਗਿਆ ਤੁਹਾਨੂੰ ਗੱਲਬਾਤ ਦਾ ਹਲੇ ਕਿ ਹਲੇ ਸਿਰਫ ਪੱਲੀਆਂ ਲਾ ਕੇ ਬੰਦ ਕੀਤਾ ਜਾਊਗਾ?
ਕੋਈ ਟਾਈਮ ਨਹੀਂ ਦਿੱਤਾ ਗਿਆ। NHA ਦਾ ਕੋਈ ਅਧਿਕਾਰੀ ਨਹੀਂ ਆ ਰਿਹਾ। 15 ਦਿਨਾਂ ਤੋਂ ਤੁਹਾਡਾ ਸਾਰਾ ਮੀਡੀਆ ਬਾਰ-ਬਾਰ ਚੈਨਲਾਂ ਤੇ ਦਿਖਾ ਰਿਹਾ। ਜੇ ਬਾਰ-ਬਾਰ ਚੈਨਲਾਂ ਤੇ ਦੇਖ ਕੇ ਨਹੀਂ ਆ ਰਿਹਾ ਤਾਂ ਉਹਨਾਂ ਨੂੰ ਪਤਾ ਨਹੀਂ ਕੀ ਹੋ ਰਿਹਾ। ਦੋ ਵਾਰੀ ਮੰਗ ਪੱਤਰ ਭੇਜਤਾ ਸੀ, ਕੋਈ ਨਹੀਂ ਆਉਂਦਾ।
ਹੁਣ ਅੱਜ ਕਿੰਨੀਆਂ ਜਥੇਬੰਦੀਆਂ ਸ਼ਾਮਲ ਹੋਈਆਂ ਸੀ?
ਆਹ ਸਾਰੀਆਂ ਜਥੇਬੰਦੀਆਂ ਸ਼ਾਮਲ ਸੀ, ਸਾਰੀਆਂ ਜਿੰਨੀਆਂ ਸਾਡੇ ਨਾਲ ਜੁੜੀਆਂ।
ਪੱਕਾ ਬੰਦ ਆ ਜੀ, ਪੱਕਾ ਬੰਦ ਆ।
ਹਾਂ, ਪੱਕਾ ਬੰਦ ਆ, ਪੱਕਾ ਬੰਦ ਆ।
ਜੈਕਾਰਾ ਲਾ ਕੇ ਆਪਣੀ ਗੱਲ ਨੂੰ ਸ਼ੁਰੂ ਕਰੂੰਗਾ। ਬੋਲੇ ਸੋ ਨਿਹਾਲ। ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੇ ਖੇਤ। ਔਰ ਮੈਂ ਸਾਰੇ ਭਰਾਵਾਂ ਦਾ ਦਿਲੀ ਧੰਨਵਾਦ ਕਰਦਾ ਜਿਹੜੇ ਸਾਡੇ ਇੱਕ ਵਾਰ ਬੁਲਾਏ ਤੇ ਸਾਰੇ ਹੁੰਮ ਹੁਮਾ ਕੇ ਪਹੁੰਚੇ ਨੇ। ਪਹਿਲਾਂ ਆਪ ਜੀ ਨੇ ਸਾਰੇ ਬੁਲਾਰਿਆਂ ਨੂੰ ਸੁਣਿਆ। ਮੈਂ ਸਾਰੇ ਧੰਨਵਾਦ ਕਰਾਂਗਾ ਕਿਉਂਕਿ ਸਾਰੀ ਗੱਲਬਾਤ ਆਪਾਂ ਨੂੰ ਸਾਰੀ ਪਤਾ। ਬਾਕੀ ਟਰੱਕ ਯੂਨੀਅਨ ਦੇ ਜਿੰਨੇ ਮੇਰੇ ਵੀਰ, ਜਿਨ੍ਹਾਂ ਕੋਲੇ ਮੈਂ ਆਪ ਚੱਲ ਕੇ ਗਿਆ, ਉਹਨਾਂ ਨੇ ਮੇਰੀ ਬੜੀ ਲਾਜ ਰੱਖੀ। ਟੈਕਸੀ ਯੂਨੀਅਨ ਵਾਲੇ ਮੇਰੇ ਭਰਾ ਜਿਹੜੇ ਪੰਜਾਬ ਤੋਂ ਆਏ ਹਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਆ ਜਿਹੜੇ ਹੁੰਮ ਹੁਮਾ ਕੇ ਪਹੁੰਚੇ ਨੇ। ਔਰ ਟੈਂਪੂ ਯੂਨੀਅਨ ਵਾਲੇ ਮੇਰੇ ਭਰਾ, ਉਹਨਾਂ ਨੇ ਵੀ ਮੇਰੀ ਇੱਜ਼ਤ ਰੱਖੀ ਆ। ਸਾਡੀ ਜਥੇਬੰਦੀਆਂ ਵੱਲੋਂ ਜਿਹੜਾ ਐਲਾਨ ਕੀਤਾ ਗਿਆ ਸੀ, ਤੁਸੀਂ ਸਾਰੇ ਹੁੰਮ ਹੁਮਾ ਕੇ ਪਹੁੰਚੇ ਹੋ।
ਔਰ ਆਪ ਜੀ ਨੂੰ ਪਤਾ ਕਿ ਇਹ ਜਿਹੜਾ ਪ੍ਰੋਗਰਾਮ ਸੀਗਾ, ਇਹ ਅੱਜ 15 ਦਿਨ ਆਪਾਂ ਨੂੰ ਹੋ ਗਏ ਨੇ ਇੱਥੇ ਬੈਠਿਆਂ ਨੂੰ। ਇਹ ਪ੍ਰੋਗਰਾਮ ਭਾਰਤੀ ਕਿਸਾਨ ਯੂਨੀਅਨ ਦੁਆਬਾ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਵੱਲੋਂ ਅਸੀਂ ਦਿੱਤਾ ਗਿਆ ਸੀ, ਪਰ ਅੱਜ ਜਿਹੜਾ ਕਾਫਲਾ ਉਹ ਬਹੁਤ ਵੱਡਾ ਹੈ ਔਰ ਜਿਹੜਾ ਬਹੁਤ ਵੱਡਾ ਬੋਝ ਆ ਉਹ ਸਾਡੇ ਮੋਢਿਆਂ ਤੇ ਆ। ਔਰ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਵੀ ਕਰਾਂਗਾ ਕਿ ਸਾਡਾ ਸਾਥ ਦਿਓ। ਔਰ ਆਉਣ ਵਾਲੇ ਟਾਈਮਾਂ 'ਚ ਮੈਂ ਤਾਂ ਸਾਰੀ ਯੂਨੀਅਨਾਂ ਨੂੰ, ਜਥੇਬੰਦੀਆਂ ਨੂੰ ਬੇਨਤੀ ਕਰੂੰਗਾ ਕਿ ਆਪਾਂ ਇੱਕ ਗਰੁੱਪ ਬਣਾਈਏ ਜਿਹਦੇ ਵਿੱਚ ਆਪਾਂ ਰਲ ਕੇ ਸਾਰੇ ਇੱਕ ਹੱਲਾ ਬੋਲ ਕੇ ਇੱਕ ਆਪਾਂ ਮੋਰਚਾ ਲਾਇਆ ਕਰੀਏ ਤੇ ਇਹ ਜਿਹੜਾ ਮੋਰਚਾ ਲੱਗਣਾ ਇਹ ਫਤਿਹ ਵੱਲ ਜਾਂਦਾ ਦਿਖੂਗਾ।
ਬੋਲੇ ਸੋ ਨਿਹਾਲ।
ਜਥੇਬੰਦੀਆਂ ਚਾਹੇ ਜਿੰਨੀਆਂ ਮਰਜ਼ੀ ਹੋਣ ਵੀਰੋ, ਪਰ ਆਪਣਾ ਜਿਹੜਾ ਖਿਆਲ ਆ, ਆਪਣੀ ਜਿਹੜੀ ਲੜਾਈ ਆ, ਉਹ ਇੱਕ ਆ। ਇਸ ਕਰਕੇ ਮੈਨੂੰ ਸਾਰੇ ਜਿੰਨੇ ਪ੍ਰਧਾਨ ਸੀਗੇ, ਜਦ ਮੈਂ ਉਹਨਾਂ ਕੋਲ ਗਿਆ, ਉਹਨਾਂ ਨੇ ਇਹ ਗੱਲ ਰੱਖੀ ਕਿ ਆਪਾਂ ਸਾਰੇ ਇਕੱਠੇ ਹੋਈਏ ਔਰ ਜਿਹਦੀ ਵੀ ਟੈਕਸੀ ਯੂਨੀਅਨ ਵਾਲੇ ਵੀਰ ਆ, ਟਰੱਕ ਯੂਨੀਅਨ ਵਾਲੇ ਆ, ਟੈਂਪੋ ਯੂਨੀਅਨ ਵਾਲੇ, ਜਿਹੜੀ ਜਥੇਬੰਦੀਆਂ, ਖੋਸਾ ਯੂਨੀਅਨ, BKU, ਬੈਰਾਮਕੇ ਔਰ ਜਿਹੜੇ ਮੇਰੇ ਡਕੌਂਦਾ ਵਾਲੇ ਯੂਨੀਅਨ ਵਾਲੇ ਵੀਰ, ਸਾਰੇ ਜਿੰਨੀ ਜਥੇਬੰਦੀਆਂ ਹੋਰ ਆਈਆਂ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਬੇਨਤੀ ਕਰਦਾ ਕਿ ਸਾਰੇ ਇਸੇ ਤਰ੍ਹਾਂ ਆਪਾਂ ਅੱਗੇ ਸਾਥ ਦਵਾਂਗੇ ਇੱਕ ਦੂਜੇ ਦਾ। ਬਹੁਤੀਆਂ ਬੇਨਤੀਆਂ ਮੇਰੀਆਂ ਕਬੂਲ ਕਰੋ ਔਰ ਮੇਰਾ ਇੰਨਾ ਕੁ ਹਾਜ਼ਰੀ ਪ੍ਰਵਾਨ ਕਰਿਓ, ਕਿਉਂਕਿ ਅੱਗੇ ਸਾਡੇ ਸੂਬਾ ਪ੍ਰਧਾਨ ਸਰਦਾਰ ਮਨਜੀਤ ਸਿੰਘ ਰਾਏ ਹੁਣਾਂ ਨੇ ਵੀ ਆਪਣੀ ਗੱਲ ਰੱਖਣੀ ਆ। ਸੋ ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ
ਅੱਜ ਇਸ ਮੋਰਚੇ ਤੇ ਡਟੇ ਹੋਏ ਬਹੁਤ ਹੀ ਸਤਿਕਾਰਯੋਗ ਆਗੂ ਸਾਹਿਬਾਨ, ਪ੍ਰਧਾਨ ਜੀ ਦਿਲਬਾਗ Singh g, ਇੰਦਰਬੀਰ Singh g, ਰਾਏ Singh g ਔਰ ਸਾਰੇ ਹੀ ਜਿਨ੍ਹਾਂ ਨੇ ਸ਼ੁਰੂਆਤ ਕੀਤੀ ਮੋਰਚੇ ਦੀ, ਮੈਂ ਤਾਂ ਜ਼ਿਕਰ ਕੀਤਾ ਵਾ, ਸਾਰੇ ਸਤਿਕਾਰਯੋਗ ਹੋ, ਕੋਈ ਵੀ ਘੱਟ ਨਹੀਂ ਹੈ। ਪੰਜਾਬੀਆਂ ਨੇ ਕਰਤੀ ਕਮਾਲ ਵੀ। ਉਹ ਫਤਿਹ ਬੁਲਾਉਣਾ ਪਹਿਲਾਂ ਸਭ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਜੀ ਨੇ ਕੀਤੀ ਪਹਿਲ ਕਦਮੀ, ਇਹਨਾਂ ਨੇ ਕੀਤੀ ਸਾਡੇ ਨਾਲ ਰਾਏ। ਅਸੀਂ ਤਾਂ ਸਾਫ਼ ਪੰਜਾਬੀ 'ਚ ਗੱਲ ਕਰਦੇ ਹਾਂ ਵੀ ਭਾਈ ਅਸੀਂ ਰੋਜ਼ ਨਹੀਂ ਆ ਸਕਦੇ, ਰੋਜ਼ ਵਾਲੇ ਯੋਧੇ ਹੈਗੇ ਹੋ ਤੁਸੀਂ। ਅਸੀਂ ਹੈਗੇ ਹਾਂ ਸ਼ੰਭੂ ਬਾਰਡਰ ਤੇ ਡਟੇ ਹੋਏ, ਦੂਜਾ ਜਗਰਾਉਂ, ਤੀਜਾ ਚੌਂਕੀ ਮਾਨ ਟੋਲ ਤੇ। ਪਰ ਜੇ ਤੁਹਾਡੀ ਹਵਾ ਵੱਲ ਵੀ ਝਾਕੇ ਰਾਤ ਨੂੰ, ਫਿਰ ਅੱਧੀ ਰਾਤ ਨੂੰ ਵੀ ਆਵਾਂਗੇ ਬੰਦਾ। ਇਹ ਸਾਡਾ ਵਾਅਦਾ ਕਰਕੇ ਚੱਲੇ ਸੀ, ਪ੍ਰਧਾਨ ਜੀ ਨੂੰ ਪਤਾ ਹੈ।
ਰੋਜ਼ ਵਾਲੇ ਯੋਧੇ ਤੁਸੀਂ ਉਹ ਡਟੇ ਹੋ, ਡਟੇ ਇਹਨਾਂ ਨੇ ਕਰਤੀਆਂ ਕਮਾਲਾਂ। ਔਰ ਉਸ ਦਿਨ ਵੀ ਜਦੋਂ ਅਮਿਤ ਸ਼ਾਹ ਨੂੰ ਘੇਰਿਆ ਨਾ, ਕੋਈ ਚੌਂਕੀਦਾਰ ਲਾ ਰਿਹਾ ਸੀਗਾ ਮੱਲ ਮੋਰਚਾ, ਕੋਈ ਕੁਹਾੜੇ ਤੇ ਕੋਈ ਸਮਰਾਲੇ। ਅਸੀਂ ਦੋ ਜਥੇਬੰਦੀਆਂ ਪ੍ਰਧਾਨ ਜੀ ਹੋਣੀ ਕਾਦੀਆਂ ਦੇ ਮੋੜ ਤੇ ਆ ਗਏ, ਇਹਨਾਂ ਨੂੰ ਵੀ ਰਾਤ ਨੂੰ ਡੱਕੀ ਰੱਖਿਆ ਤੇ ਅਸੀਂ ਵੀ 2 ਕਿਲੋਮੀਟਰ ਤੇ ਆ ਗਏ ਸੀ ਅਮਿਤ ਸ਼ਾਹ ਦੇ ਟੱਕਰ ਮਾਰਨ ਦੀ ਖਾਤਰ। ਡੂਢ ਘੰਟਾ ਸੜਕ ਦੇ ਉੱਤੇ ਅਸੀਂ ਪੂਰਾ ਵਿਰੋਧ ਕੀਤਾ। ਉਦੋਂ ਬਾਅਦ ਚੱਕ ਕੇ ਲੈ ਕੇ ਕਹਿੰਦੇ ਫਾਜ਼ਿਲਕਾ ਚੱਲੇ, ਅਸੀਂ ਕਿਹਾ ਪਾਕਿਸਤਾਨ ਹੀ ਲੈ ਚੱਲੋ। ਉਹਨੂੰ ਪੁੱਛ ਲਿਓ ਵੀ ਉਹ ਵਿਦੇਸ਼ੀ ਆਏ ਨੇ, ਲੈਣ ਨੂੰ ਤਿਆਰ ਹੋ, ਬੰਦੇ ਬਣ ਕੇ ਉੱਥੇ ਲੈ ਚੱਲੋ। ਫਿਰ ਸਾਨੂੰ ਡੇਹਲੋਂ ਡੱਕਿਆ, ਚਲੋ ਰਾਤ ਨੂੰ ਛੱਡਿਆ। ਮੈਂ ਤੁਹਾਨੂੰ ਇੰਨੇ ਦੱਸਿਆ ਵੀ ਸ਼ੰਭੂ ਬਾਰਡਰ ਤੇ ਡਟੇ ਹੋਏ ਆ ਵੀਰੋ। ਇਹ ਜਿਹੜੇ ਮੋਰਚੇ ਵੱਲੋਂ ਹੋਰ ਆਗੂ ਵੀ ਆਏ ਆ, ਅਸੀਂ ਬਕਾਇਦਾ 200 ਕਿਸਾਨ ਜਥੇਬੰਦੀਆਂ ਦਾ ਸਾਂਝਾ ਫੋਰਮ, ਜਿਹਦੇ ਬਾਰੇ ਉਹ ਕਿਹਾ ਜਾਂਦਾ ਸੀ ਅਖੇ ਮੋਰਚੇ ਤਾਂ 50 ਸਾਲ ਬਾਅਦ ਲੱਗਦੇ ਆ, ਕੋਈ ਕਹਿੰਦਾ 30 ਸਾਲ ਬਾਅਦ ਲੱਗਦੇ ਆ, ਔਰ ਉਹ ਮੋਰਚਾ ਸਟੈਂਡ ਆਪਾਂ ਕਰਾਤਾ, 4.5 ਮਹੀਨੇ ਹੋ ਗਏ, ਉਹ ਮੋਰਚਾ ਵੀ ਫਤਿਹ ਹੋ ਜਿਹਦੇ ਚ 12 ਮੰਗਾਂ ਨੇ। ਆਹ ਤਾਂ ਤੁਸੀਂ ਜਿੱਤ ਹੀ ਲਿਆ, ਤੁਸੀਂ ਵਧਾਈ ਦੇ ਹੱਕਦਾਰ ਹੋ, ਇਹਦੇ ਲਈ ਤੁਸੀਂ ਵਧਾਈ ਦੇ ਹੱਕਦਾਰ ਹੋ। ਕਰਤੀ ਕਮਾਲ ਟੈਕਸੀਆਂ ਵਾਲਿਆਂ ਨੇ, ਕਰਤੀ ਕਮਾਲ ਟਰੱਕਾਂ ਵਾਲਿਆਂ ਨੇ, ਕਰਤੀ ਕਮਾਲ ਲੁਧਿਆਣੇ ਵਾਲਿਆਂ ਨੇ, ਕਰਤੀ ਕਮਾਲ ਸਮੂਹ ਪੰਜਾਬੀਆਂ ਨੇ। ਕਿਹਨੂੰ ਮੈਂ ਕਹਾਂ, ਕਿਹਦਾ ਕਿਹਦਾ ਨਾਂ ਲਵਾਂ, ਸਮਾਂ ਹੈ ਨਹੀਂਗਾ। ਸੋ ਇਸ ਕਰਕੇ ਬਹੁਤ ਵਧਾਈ ਦੇ ਹੱਕਦਾਰ ਹੋ, ਕਾਰਪੋਰੇਟੀ ਲੁੱਟ ਦੇ ਖਿਲਾਫ ਡਟੇ ਹੋ, ਉਹ ਮਾਲਕ ਭਾਗੂ ਦੇ ਖਿਲਾਫ ਡਟੇ ਹੋ, ਜਿਹੜਾ ਗੁਰੂ ਸਾਹਿਬ ਨੇ ਰਾਹ ਦੱਸਿਆ ਸੀ, ਜੋ ਰਤ ਪੀਵੇ, ਜੇ ਰਤ ਲੱਗੇ ਕੱਪੜੇ ਜਾਮਾ ਹੋਏ ਪ੍ਰੀਤ, ਜੋ ਰਤ ਪੀਵੇ ਮਾਨਸਾ ਤਿਨ ਕਿਉ ਨਿਰਮਲ ਚੀਤ। ਔਰ ਉਹਦੇ ਟੱਕਰ ਲਈ ਆ ਗੁਰੂ ਸਾਹਿਬ ਦੇ ਯੋਧਿਓ, ਦੇਸ਼ ਭਗਤਾਂ ਦੇ ਯੋਧਿਓ, ਦਿੱਲੀ ਮੋਰਚੇ ਦੇ ਵਾਰਸੋ, ਨਵੇਂ ਦਿੱਲੀ ਮੋਰਚਾ 2 ਦੇ ਲੜਨ ਵਾਲੇ ਜੁਝਾਰੂਓ, ਵਧਾਈ ਦੇ ਹੱਕਦਾਰ ਹੋ। ਸਮੇਂ ਦੀ ਘਾਟ ਆ, ਲੰਮੀਆਂ ਗੱਲਾਂ ਨਹੀਂ ਕਰਨੀਆਂ, ਬਸ ਡਟੇ ਰਹੋ। ਹਰ ਹਾਲਤ ਨੂੰ ਟੋਲ ਨੂੰ ਬੰਦ ਹੋਊਗਾ। ਇਹਦੀਆਂ ਜੜ੍ਹਾਂ ਪੱਟ ਕੇ ਅਸਮਾਨ ਵੱਲ ਨੂੰ ਤੁਸੀਂ ਕਰਤੀਆਂ, ਜੜ੍ਹਾਂ ਪੱਟ ਕੇ ਅਸਮਾਨ ਵੱਲ ਨੂੰ ਕਰਤੀਆਂ। ਸੋ ਸਾਡੇ ਸੈਕਟਰੀ ਸਾਹਿਬ ਨੇ ਬਹੁਤ ਜ਼ਿਆਦਾ ਆਦਰ ਕੀਤਾ। ਮੈਂ ਇਕਬਾਲ Singh g ਨੇ ਜਿਹੜਾ ਧੰਨਵਾਦ ਕੀਤਾ, ਅਸੀਂ ਬਹੁਤ ਇਹਨਾਂ ਦੇ ਰਿਣੀ ਆ। ਅਸੀਂ ਕੌਣ ਹੈ? ਅਸੀਂ ਤਾਂ ਸਿਰਫ ਆ ਤੁਹਾਡੇ ਨਾਲ ਰਲ ਕੇ, ਜੇ ਤੁਸੀਂ ਏਕਾ ਲੱਗ ਜਾਂਦੇ ਹੋ, ਫਿਰ ਆਪਾਂ 10 ਬਣ ਜਾਂਦੇ ਆ। ਸੋ ਬੋਲੇ ਸੋ ਨਿਹਾਲ। ਡਟਾਂਗੇ। ਇਹ ਟੋਲ ਕੀ, ਜਦੋਂ 12 ਮੰਗਾਂ ਜਿੱਤ ਲਈਆਂ ਨਾ, 12 ਨਿਕਾਤੀ, ਸਾਰੇ ਪੰਜਾਬ ਦੇ ਟੋਲ, ਸਾਰੇ ਹਿੰਦੁਸਤਾਨ ਦੇ ਟੋਲ ਵੀ ਹੁੰਜਾਂਗੇ, ਉਹਦੇ ਟੱਕਰ ਲਵਾਂਗੇ। ਸਮਾਂ ਆ ਰਿਹਾ, ਅਜੇ ਟੋਲ ਦੀ ਵਾਰੀ ਆ ਗਈ, ਸਭ ਤੋਂ ਡੇਰੇ ਸੀ ਵੱਡੇ, ਬਾਕੀ ਟੋਲਾਂ ਦੀ ਵਾਰੀ ਆਊਗੀ, ਪੂਰੇ ਪੰਜਾਬ ਦੀ ਆਊ, ਪੂਰੇ ਦੇਸ਼ ਦੀ ਆਊਗੀ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਏਕਤਾ, ਜੈ ਸੰਘਰਸ਼ ਤੇ ਜਿੱਤ ਸੂਝ ਦੇ ਲੋਕਾਂ ਦੀ। ਧੰਨਵਾਦ ਜੀ।